Non riesco a farlo.
Faccio io.
Fallo in fuschi rosa.
Aspetta.
Fatto.
Fatto.
ਖੁਸ਼ੇ।
ਹਾਂਜੀ।
ਸਕੂਲ ਦਾ ਕੰਮ ਕਰ ਲਿਆ?
ਨਹੀਂ, ਹਜੇ ਨਹੀਂ।
ਕਰੋ ਫੇਰ, ਫੇਰ ਕਰਦੇ ਬੈਠੇ, ਬਾਅਦ ਵਿੱਚ ਖੇਲਿਓ।
ਅੰਮਾ, ਖੇਲ ਲੈਂਦੇ, ਹੁਣੇ ਤਾਂ ਆਏ ਆ।
ਕੋਈ ਨਾ, ਖੇਲ ਤਾਂ ਬਾਅਦ ਚ ਵੀ ਹੋ ਜਾ, ਪਹਿਲਾਂ ਕੰਮ ਕਰੋ ਸਕੂਲ ਦਾ।
ਕਰਦੇ ਆ।
ਅਰਮਾਨ ਨੂੰ ਵੀ ਕਰਾ ਦੇ ਨਾਲੇ।
ਸਹੀ ਆ।
ਕਰਾ ਦੋ।
ਅਰਮਾਨ, ਕੱਲੇ ਕੱਲੇ ਹੋਵੋ, ਚਲੋ ਕੱਲੇ ਕੱਲੇ ਹੋ ਕੇ ਕੰਮ ਕਰੋ ਸਕੂਲ ਦਾ। ਤੁਸੀਂ ਹਲਤਾਂ ਕਰੀ ਜਾਣੀਆਂ ਨਹੀਂ ਤਾਂ।
ਅਰਮਾਨ, ਪੁੱਠੀ ਕਿਤਾਬ ਫੜੀ ਆ।
Ah sì, vero. Così di farli.
ਅਰਮਾਨ, ਕੀ ਪੜ੍ਹਦਾ? ਦੇਖਾਂ ਤਾਂ। ਆ ਪੜ੍ਹਦਾ ਆ? ਵਿੱਚ ਫੋਨ ਰੱਖਿਆ। ਚੱਲ ਫੋਨ ਰੱਖ ਉੱਤੇ, ਪੜ੍ਹ, ਬੰਦ ਕਰ ਇਹਨੂੰ। ਖੁਸ਼ੇ, ਦੇਖਾਂ ਤਾਂ ਕੀ ਪੜ੍ਹਦੀ ਆ?
ਨਹੀਂ ਅੰਮਾ।
ਆ ਪਿੱਛੇ ਕੀ ਲੁਕੋ ਲਿਆ?
ਕੁਛ ਨਹੀਂ।
ਕੀ ਆ? ਆ ਟੈਬਲੇਟ ਵੀ ਰੱਖਿਆ ਆ। ਪੜ੍ਹਦੀ ਕਿ ਤੂੰ ਇਹ ਛੇੜਦੀਆਂ ਆ? ਅਰਮਾਨ।
ਹਾਂਜੀ।
ਖੁਸ਼ੀ।
ਹਾਂਜੀ।
ਚੰਗੀ ਤਰ੍ਹਾਂ ਪੜ੍ਹੋ।
ਸਹੀ ਆ।
ਹੁਣ ਮੈਂ ਦੇਖ ਲਿਆ ਨਾ ਫੋਨ ਚੱਕਿਆ, ਦੇਖਿਓ ਦੋਨਾਂ ਦੇ ਕਟਾਪਾ ਚੜ੍ਹਦਾ।
ਮੰਮਾ, ਦੀਦੀ ਪੜ੍ਹਦੀ ਨਹੀਂ ਹੈਗੀ, ਉਹਦੇ ਬੈਠੀ ਆ।
ਖੁਸ਼ੇ, ਪੜ੍ਹ ਲੈ ਚੰਗੀ ਤਰ੍ਹਾਂ।
ਪੜ੍ਹਦੀ ਆ ਮੈਂ। ਅਰਮਾਨ, ਤੈਨੂੰ ਬਹੁਤ ਪਤਾ ਮੈਂ ਪੜ੍ਹਦੀ ਆ।
ਆ ਪੜ੍ਹਦੇ ਆ?
ਅਰਮਾਨ ਮਾਰੀ ਜਾਂਦਾ। ਆਪ ਤਾਂ ਪੜ੍ਹਦਾ ਨਹੀਂ ਤੂੰ, ਮੈਨੂੰ ਵੀ ਨਹੀਂ ਪੜ੍ਹਨ ਦਿੰਦਾ।
ਬੋਲਦੇ ਨਹੀਂ। ਆ ਬਾਹਰ ਦੇਖਿਆ ਤਾਂ ਬੈਲ ਵੱਜੀ ਗੇਟ ਤੇ, ਕੌਣ ਵਾ? ਖੋਲਿਓ ਜਰਾ। ਆ ਬੈਲ ਵੱਜੀ ਜਾਂਦੀ ਆ, ਕੋਈ ਦੇਖਦਾ ਹੀ ਨਹੀਂ। ਮੈਂ ਰਸੋਈ ਚ ਵਾਂ, ਦੁੱਧ ਉਬਾਲਦੀ, ਦੁੱਧ ਉਬਲ ਜਾਣਾ ਆ। ਪਤਾ ਨਹੀਂ ਕੀ ਕਰਦੇ ਆ, ਮੈਂ ਹੀ ਦੇਖਦੀ ਜਾ ਕੇ।
ਦੇਖਦੀ ਮੈਂ ਕੀ ਕਰਦੇ ਆ। ਆ ਗਈ, ਤੁਸੀਂ ਫੋਨ ਤੇ ਲੱਗੇ ਆ। ਤੁਸੀਂ ਨਿਆਣੇ ਆ, ਨਿਆਣਿਆਂ ਨੂੰ ਕੀ ਰੋਕਣਾ? ਤੁਸੀਂ ਤਾਂ ਆਪ ਫੋਨ ਤੇ ਲੱਗੇ ਆ। ਦੋ ਤਿੰਨ ਵਾਰੀ ਬੈਲ ਮਾਰ ਲਈ ਆ, ਪਤਾ ਨਹੀਂ ਕੌਣ ਸੀ ਬਾਹਰ। ਤੁਸੀਂ ਉੱਠ ਕੇ ਗੇਟ ਹੀ ਨਹੀਂ ਖੋਲਿਆ। ਮੈਂ ਤੁਹਾਨੂੰ ਆਵਾਜ਼ਾਂ ਮਾਰੀ ਜਾਨੀ ਆ, ਤੁਸੀਂ ਫੋਨ ਤੇ ਲੱਗੇ ਆ, ਬਾਹਰ ਨਿਆਣੇ ਫੋਨ ਤੇ ਲੱਗੇ ਆ। ਨਾ ਨਿਆਣੇ ਸੁਣਦੇ ਨਾ ਤੁਸੀਂ। ਦੋ ਤਿੰਨ ਬਿੱਲਾਂ ਬਾਹਰ ਗੇਟ ਤੇ ਵੱਜੀਆਂ ਆ। ਮੈਂ ਤੁਹਾਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਰਸੋਈ 'ਚ, ਤੁਸੀਂ ਸੁਣਿਆ ਹੀ ਨਹੀਂ।
ਅੱਛਾ।
ਗੇਟ ਖੋਲਣ ਨੂੰ।
ਮੈਨੂੰ ਸੁਣਿਆ ਨਹੀਂ।
ਸੁਣਨਾ ਕੀ ਤੁਹਾਨੂੰ, ਤੁਸੀਂ ਤਾਂ ਫੋਨ ਤੇ ਲੱਗੇ ਆ।
ਉਹ ਮਾੜਾ ਜਿਹਾ 2 ਕੁ ਮਿੰਟ ਦੇਖਿਆ ਸੀ ਮੈਂ।
ਨਾ 2 ਕੁ ਮਿੰਟ।
ਕੰਮ ਤੋਂ ਆ ਕੇ ਮੈਂ ਕਿਹਾ ਚੱਲ ਦੇਖ ਲਵਾਂ।
ਇਹ ਤੋਂ ਬਿਨਾਂ ਨਹੀਂ ਸਰਦਾ ਨਾ। ਚਲੋ ਤੁਸੀਂ ਵੀ ਬੱਚਿਆਂ ਕੋ ਆ ਕੇ ਬੈਠੋ, ਮੈਂ ਚਾਹ ਬਣਾਵਾਂ। ਫੋਨ ਕਰਦਾ ਬੰਦ।
ਚੱਲ ਠੀਕ ਆ, ਆ ਗਿਆ ਮੈਂ। ਓਕੇ।
ਬਾਪੂ ਨੂੰ ਵੀ ਝਟਕਾ ਪੈ ਗਿਆ।
ਮੇਰੇ ਪੁੱਤ ਕੀ ਕਰਦੇ ਆ?
ਕੁਛ ਨਹੀਂ।
ਸਕੂਲ ਦਾ ਕੰਮ ਕਰ ਲਿਆ ਪੁੱਤ?
ਹਾਂਜੀ।
ਖੁਸ਼ੀ, ਤੂੰ ਪੁੱਤ ਕਰ ਲਿਆ?
ਹਾਂਜੀ।
ਠੀਕ ਆ। ਮੈਨੂੰ ਤਾਂ ਯਾਰ ਝਟਕਾ ਪੈ ਗਿਆ ਤੇਰੇ ਮੰਮਾ ਤੋਂ।
ਸਾਨੂੰ ਵੀ ਪੈ ਗਿਆ।
ਅੱਛਾ।
ਹਾਂਜੀ।
ਚਲੋ ਫੇਰ ਤਾਂ ਆਪਾਂ ਸਾਰੇ ਇੱਕੋ ਜਿਹੇ ਹੀ ਆ। ਚਲੋ ਕੋਈ ਨਹੀਂ, ਠੀਕ ਆ। ਉਹ ਤਾਂ ਪੈ ਗਈਆਂ, ਫੋਨ ਛੇੜਦਾ ਸੀ ਮੈਂ। ਤੁਸੀਂ ਫੋਨ ਛੇੜਦੇ ਸੀ?
ਹਾਂਜੀ।
ਅੱਛਾ, ਫੋਨ ਨਾ ਛੇੜਿਆ ਕਰੋ, ਤੁਸੀਂ ਪੜ੍ਹਿਆ ਕਰੋ, ਸਕੂਲ ਦਾ ਕੰਮ ਕਰਿਆ ਕਰੋ, ਠੀਕ ਆ?
ਸਹੀ ਆ।
ਫੋਨ ਉਦੋਂ ਛੇੜਨਾ ਜਦੋਂ ਤੁਹਾਨੂੰ ਮੈਡਮਾਂ ਕਹਿੰਦੀਆਂ ਕਿ ਤੁਸੀਂ ਸਕੂਲ ਦਾ ਕੰਮ ਜਿਹੜਾ ਫੋਨ ਤੇ ਕਰਨਾ, ਉੱਦਾਂ ਨਾ ਛੇੜਿਆ ਕਰੋ, ਠੀਕ ਆ?
ਸਹੀ ਆ।
ਠੀਕ ਨਹੀਂ ਹੁੰਦਾ। ਤੇ ਆਪਣੀ ਪੜ੍ਹਾਈ ਜਿਹੜੀ ਆ ਉਹ ਵਧੀਆ ਕਰਿਆ ਕਰੋ, ਠੀਕ ਆ?
ਸਹੀ ਆ।
ਹਾਂ, ਅੱਛੇ ਬੱਚੇ ਬਣ ਕੇ, ਠੀਕ ਆ ਪੁੱਤ?
ਸਹੀ ਆ।
ਚਲੋ ਪੜ੍ਹ ਲਿਆ ਹੁਣ ਬਥੇਰਾ, ਮੂੰਗਫਲੀ ਖਾ ਲਓ। ਲਓ ਮੂੰਗਫਲੀ ਖਾ ਲਓ ਅਰਮਾਨ।
ਚਲੋ ਅਰਮਾਨ, ਮੂੰਗਫਲੀ ਆ ਗਈ। ਮੂੰਗਫਲੀ ਖਾਈਏ ਨਾਲ ਰੇੜੀਆਂ ਨਾ।
ਹਾਂਜੀ।
ਚਲੋ, ਇਹਦਾ ਮੂੰਗਫਲੀ ਬਹੁਤ ਸੋਹਣੀ ਲੱਗਦਾ ਮੈਨੂੰ ਦੇਖਣ ਨੂੰ, ਹੈ ਨਾ ਅਰਮਾਨ?
ਅਰਮਾਨ।
ਹਾਂਜੀ।
ਖੁਸ਼ਾ ਕਿੱਥੇ ਗਿਆ?
ਅੰਦਰ ਅੰਦਰ ਕਿਤਾਬਾਂ ਰੱਖਣ ਗਏ ਆ।
ਖੁਸ਼ੇ ਨੂੰ ਵੀ ਹਾਕ ਮਾਰ ਲਾ, ਦੀਦੀ ਵੀ ਤੇਰੀ ਮੂੰਗਫਲੀ ਖਾ ਲਵੇ।
ਸਹੀ ਆ। ਦੀਦੀ, ਆ ਜਾ, ਮੂੰਗਫਲੀ ਖਾ ਲਾ।
ਆਉਣੀ ਆ।
ਸਹੀ ਆ।
ਖੁਸ਼ੇ, ਆ ਜਾ ਪੁੱਤ, ਤੂੰ ਵੀ ਮੂੰਗਫਲੀ ਖਾ ਲਾ ਕੇ। ਮੈਂ ਤਾਂ ਅਰਮਾਨ ਖਾਂਦੇ ਆ।
ਹਾਂਜੀ ਬਾਪੂ, ਆਉਣੀ ਆ।
ਆ ਜਾ ਮੇਰਾ ਪੁੱਤ ਫਿਰ ਛੇਤੀ। ਅਰਮਾਨ, ਸਵਾਦ ਲੱਗਦੀ ਮੂੰਗਫਲੀ ਤੈਨੂੰ?
ਹਾਂਜੀ, ਬਹੁਤ।
ਅੱਛਾ, ਇਹ ਸਰਦੀਆਂ ਨੂੰ ਖਾਈਦੀ ਆ ਮੂੰਗਫਲੀ। ਰੇੜੀਆਂ ਤੇ ਮੂੰਗਫਲੀ ਸਰਦੀਆਂ ਨੂੰ ਖਾਂਦੇ ਆ। ਇੰਡੀਆ ਵਿੱਚ ਜਦੋਂ ਛੋਟੇ ਹੁੰਦੇ ਸੀ ਨਾ, ਰੋਜ਼ ਸ਼ਾਮ ਨੂੰ ਸਾਰਿਆਂ ਨੇ ਇੱਥੇ ਰਜਾਈ 'ਚ ਬਹਿ ਖਾ ਲੈਣੀ ਜਾਂ ਉੱਦਾਂ ਚੁੱਲ੍ਹੇ ਮੂਹਰੇ ਬਹਿ ਖਾਣੀ, ਬਹੁਤ ਵਧੀਆ ਲੱਗਦੀ ਆ। ਕਈ ਵਾਰੀ ਗਰਮ ਕਰਕੇ, ਕਈ ਵਾਰੀ ਉੱਦਾਂ ਹੀ ਖਾਂਦੇ ਹੁੰਦੇ।
ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਅਜੇ, ਹਨਾ? ਹਾਂ, ਚਲੋ ਖਾ ਲਓ ਮੇਰਾ ਪੁੱਤ, ਠੀਕ ਆ। ਰੇੜੀਆਂ ਦੇ ਕਿੰਨੀ ਸੋਹਣੀਆਂ। ਫਿਰ ਮੂਹਰੇ ਲੋਹੜੀ ਆਉਣੀ ਆ ਕੁਛ। ਲੋਹੜੀ ਜਦੋਂ ਮੰਗਦੇ ਹੁੰਦੇ ਨਾ ਇੰਡੀਆ, ਤੇ ਉਦੋਂ ਮੂੰਗਫਲੀ ਰੇੜੀਆਂ ਬਹੁਤ ਖਾਂਦੇ ਆ। ਉਸ ਦਿਨ ਆਪਾਂ ਵੀਡੀਓ ਬਣਾਵਾਂਗੇ, ਠੀਕ ਆ?
ਸਹੀ ਆ।
ਖਾ ਲਓ ਮੇਰਾ ਪੁੱਤ। ਆਪਾਂ ਇਦਾਂ ਕਰੀਏ, ਮੂੰਗਫਲੀ ਖਾ ਕੇ ਤੇਰੇ ਮੰਮਾ ਨੂੰ ਕਹੀਏ ਚਾਹ ਬਣਾ ਲਾ ਹਨਾ।
ਸਹੀ ਆ।
ਫਿਰ ਚਾਹ ਪੀਣੇ ਨਾਲੇ ਬਿਸਕੁਟ ਖਾਵਾਂਗੇ।
ਹਾਂਜੀ।
ਠੀਕ ਆ?
ਸਹੀ ਆ।
ਆਹੋ।
ਲਓ ਕੁਛ ਦੁੱਧ ਪੀ ਲਓ, ਤੁਹਾਡਾ ਦੁੱਧ ਤੇ ਡੈਡੀ ਦੀ ਚਾਹ ਆ। ਨਾ ਸਹੀ ਤਰ੍ਹਾਂ ਪੀ ਤਾਂ ਡੋਲਣਾ ਆ।
ਚਾਹ ਗਰਮ ਹੋ ਜਾਏ।
ਮੂੰਗਫਲੀ ਖਾਣੀ ਨਹੀਂ?
ਨਹੀਂ।
ਅਰਮਾਨ ਨੇ ਤਾਂ ਹਲਤੇ ਕਰਨੀਆਂ ਹੁੰਦੀਆਂ, ਰੋਟੀ ਖਾਣ ਵੇਲੇ, ਦੁੱਧ ਪੀਣ ਵੇਲੇ, ਚਾਹ ਪੀਣ ਵੇਲੇ।
ਉਹ ਬੱਚਾ ਆ ਜੇ, ਕੋਈ ਨਹੀਂ, ਹਨਾ ਬਈ? ਬੱਚੇ ਹਲਤੇ ਕਰਦੇ ਹੁੰਦੇ ਆ।
ਹਾਂਜੀ।
ਹਾਂ, ਉਹਨਾਂ ਦਾ ਬਹੁਤ ਬਰਾਵੋ ਆ, ਚੰਗਾ ਆ, ਅੱਛਾ ਆ, ਸਕੂਲ ਦਾ ਕੰਮ ਕਰਦਾ ਹਨਾ। ਠੀਕ ਆ, ਬਹੁਤ ਵਧੀਆ।
ਕਰਦਾ ਆ ਫੋਨ ਰੱਖ ਕੇ ਵਿੱਚ।
ਅੱਛਾ ਦੋਸਤੋ, ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਲੱਗੀ ਆ, ਲਾਈਕ ਕਰਿਓ, ਕਮੈਂਟ ਕਰਿਓ। ਸੋ ਇਸ ਤੋਂ ਪਹਿਲਾਂ ਗੱਲ ਕਰ ਲਈਏ ਆਪਾਂ ਕਿ ਜਿੱਦਾਂ ਅੱਜ ਕੱਲ੍ਹ ਬੱਚੇ ਜਿਹੜੇ ਆ, ਉਹ ਟੈਲੀਫੋਨ ਜ਼ਿਆਦਾ ਜਿਹੜੀ ਆ ਉਹ ਯੂਜ਼ ਕਰਦੇ ਆ। ਸੋ ਬੱਚਿਆਂ ਨੂੰ ਘੱਟ ਤੋਂ ਘੱਟ ਟੈਲੀਫੋਨ ਦਿਓ, ਕਿਉਂਕਿ ਟੈਲੀਫੋਨ ਦੇ ਬਹੁਤ ਨੁਕਸਾਨ ਆ। ਇੱਕ ਤਾਂ ਨਿਗਾਹ ਘਟਦੀ ਆ, ਦੂਸਰਾ ਦਿਮਾਗ ਫੇਰ ਇਹਦੇ ਵਿੱਚ ਹੀ ਰਹਿੰਦਾ ਬੱਚੇ ਦਾ, ਪੜ੍ਹਾਈ ਵੱਲ ਘੱਟ ਜਾਂਦਾ ਹੈ, ਹਨਾ। ਸੋ ਹੋਰ ਵੀ ਇਹਦੇ ਨੁਕਸਾਨ ਆ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਬੱਚਿਆਂ ਨੂੰ ਘੱਟ ਤੋਂ ਘੱਟ ਫੋਨ ਦਈਏ, ਇੰਨਾ ਕੁ ਫੋਨ ਦਈਏ ਜਿੰਨਾ ਕੁ ਆਪਣਾ ਸਕੂਲ ਦਾ ਕੰਮ ਕਰਨ, ਉਸ ਤੋਂ ਬਾਅਦ ਟੈਲੀਫੋਨ ਬੱਚਿਆਂ ਤੋਂ ਲੈ ਕੇ ਆਪਾਂ ਰੱਖ ਲਈਏ। ਸਾਨੂੰ ਚਾਹੀਦਾ ਭਾਵੇਂ ਬੱਚਿਆਂ ਨੂੰ ਸਾਨੂੰ ਡਾਂਟਣਾ ਪਵੇ, ਸਾਨੂੰ ਡਾਂਟਣਾ ਚਾਹੀਦਾ, ਕਿਉਂਕਿ ਟੈਲੀਫੋਨ ਜ਼ਿਆਦਾ ਇੰਨਾ ਬੱਚਿਆਂ ਲਈ, ਸਿਹਤ ਲਈ ਵੀ ਇੰਨਾ ਵਧੀਆ ਨਹੀਂ ਹੈਗਾ ਨਾ। ਸੋ ਇਸ ਕਰਕੇ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫਿਰ ਮੈਂ ਕਹਿੰਦਾ, ਜੇ ਅੱਜ ਦੀ ਵੀਡੀਓ ਪਸੰਦ ਲੱਗੀ, ਲਾਈਕ ਕਰੋ, ਕਮੈਂਟ ਕਰਿਓ ਤੇ ਨਾਲ ਸਭ ਨੂੰ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਸਾਡਾ ਚੈਨਲ Rintu Italy ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਣੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰੋ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਅਗਲਾ ਵਲੌਗ ਲੈ ਕੇ, ਤਦ ਤੱਕ ਲਈ ਪਿਆਰ ਭਰੀ ਸਾਰਿਆਂ ਨੂੰ ਬਾਏ।
ਬਾਏ।